ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਹਜੇ ਤੱਕ ਵੱਜੇ ਨੇ ਅੱਠ ਕੁ ਵਜੇ ਹੋਣੇ ਆ ਤੇ ਆਪਾਂ ਨਹਾ ਧੋ ਲਏ, ਮਹਾਰਾਜ ਨੂੰ ਨਮਸਕਾਰ ਕਰ ਲਿਆ, ਠੀਕ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਘਰੇ ਪਾਠ ਪ੍ਰਕਾਸ਼ ਹੈ ਤੇ ਉਹਦੇ ਕਰਕੇ ਜਿਹੜਾ ਫਿਰ ਸਵੇਰੇ ਜਲਦੀ ਉੱਠ ਕੇ ਸਾਰੇ ਜਣੇ ਜਿਹੜੇ ਆ ਬਾਬਾ ਜੀ ਦੀ ਰੋਟੀ ਤਿਆਰ ਕਰਦੇ ਆ, ਠੀਕ ਹੈ, ਕਿਉਂਕਿ ਭੋਗ ਲਵਾਉਣਾ ਹੁੰਦਾ ਤੇ ਨਾਲ ਹੀ ਜਿਹੜਾ ਪਾਠੀ ਸਿੰਘ ਜੀ ਨੂੰ ਪ੍ਰਸ਼ਾਦਾ ਛਕਾਉਣਾ ਹੁੰਦਾ। ਤੇ ਮੰਮੀ ਉੱਧਰ ਕਰੀ ਜਾਂਦੀ ਤਿਆਰੀ ਸਬਜ਼ੀ ਵਗੈਰਾ ਦੀ ਤੇ ਜੋਤ ਉੱਠ ਕੇ ਤੜਕਾ ਤੁੜਕਾ ਲਾਊਗੀ, ਮੰਡੀ ਵਾਲੀ ਮੰਮੀ ਹੈ ਜਿਹੜੀ। ਤੇ ਹਾਂ, ਤੁਹਾਨੂੰ ਦੱਸ ਦਈਏ ਵੀ ਮੰਮੀ ਤੇ ਡੈਡੀ ਉੱਧਰਲੇ ਜਿਹੜੇ ਆ ਕੱਲ੍ਹ ਸਾਡੇ ਨਾਲ ਹੀ ਆ ਗਏ ਸੀਗੇ। ਤੇ ਪਰਸੋਂ ਜਿਵੇਂ ਤੁਹਾਨੂੰ ਕਿਹਾ ਸੀਗਾ ਵੀ ਕੱਲ੍ਹ ਵਾਲੇ ਵਲੌਗ ਨਹੀਂ ਆਇਆ ਕਿਉਂਕਿ ਕੱਲ੍ਹ ਅਸੀਂ ਸਾਰਾ ਦਿਨ ਕੰਮ ਕਰਵਾਉਂਦੇ ਹੀ ਰਹੇ, ਸ਼ਾਮ ਨੂੰ ਲੇਟ ਹੋ ਗਏ ਤੇ ਫਿਰ ਇਸ ਕਰਕੇ ਜ਼ਿਆਦਾ ਟਾਈਮ ਲੱਗਿਆ ਨਹੀਂ ਵਲੌਗ ਸ਼ੂਟ ਕਰਨ ਦਾ। ਸੋ ਅੱਜ ਤੋਂ ਕਰਦੇ ਹਾਂ ਕੰਟੀਨਿਊ, ਅੱਜ ਤੋਂ ਕੋਈ ਉਹ ਨਹੀਂ ਹੈਗਾ, ਬਸ ਆਪਾਂ ਜਿਹੜੇ ਟੈਨਸ਼ਨ ਵਾਲੇ ਮਾਹੌਲ ਚੋਂ ਲੰਘ ਚੁੱਕੇ ਹਾਂ ਤੇ ਹੁਣ ਆਪਾਂ ਜਿਹੜਾ ਆ ਆਪਦੇ ਕੰਮ 'ਤੇ ਫੋਕਸ ਕਰਦੇ ਹਾਂ ਫਿਰ ਤੋਂ। ਤੇ ਰੈਸਪੀ ਚੈਨਲ 'ਤੇ ਵੀ ਵੀਡੀਓ ਕੋਈ ਪਿਛਲੇ ਕਈ ਦਿਨਾਂ ਤੋਂ ਪਈ ਨਹੀਂ ਹੈਗੀ ਤੇ ਚੁੱਲ੍ਹੇ 'ਚ ਵੀ ਹਜੇ ਅੱਗ ਮਚਾਉਣੀ ਆ, ਦੇਖੋ ਇਹ ਸਾਫ਼ ਸਫਾਈ ਵੀ ਕਰਨੀ ਆ ਤੇ ਚੁੱਲ੍ਹਾ ਉੱਦਾਂ ਰੈਡੀ ਆ ਪਰ ਹਜੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਮਚਾਈ। ਸੋ ਅੱਜ ਬੁੱਧਵਾਰ ਆ ਤੇ ਮੈਂ ਜੋਤ ਨੂੰ ਕਿਹਾ ਸੀ ਬੁੱਧ ਕੰਮ ਸ਼ੁੱਧ, ਬੁੱਧਵਾਰ ਨੂੰ ਜਿਹੜਾ ਹੈ ਨਵੇਂ ਚੁੱਲ੍ਹੇ 'ਚ ਆਪਣੇ 'ਚ ਅੱਗ ਮਚਾ ਲਈ ਤੇ ਅੱਜ ਸ਼ਾਇਦ ਕੋਈ ਰੈਸਪੀ ਸ਼ੂਟ ਕਰਾਂਗੇ ਤੇ ਫਿਰ ਜਿਹੜਾ ਆ ਕਰਾਂਗੇ ਕੰਟੀਨਿਊ। ਬਾਕੀ ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ, ਫਿਰ ਵੇਹਣੇ ਕੀ ਬਣਦਾ ਜੁੜਦਾ ਅੱਜ ਦੇ ਵਲੌਗ ਦੇ ਵਿੱਚ। ਤੇ ਗੱਡੀਆਂ ਦੋਨੇ ਧਵਾਉਣ ਵਾਲੀਆਂ ਹੋਈਆਂ ਪਈਆਂ, ਅੱਗੇ ਕਾਰ ਵੀ ਹੋਈ ਪਈ ਆ ਕਿਉਂਕਿ ਕਾਰ ਵੀ ਬਹੁਤ ਚੱਲੀ ਆ ਪਿਛਲੇ ਵੀਕ ਦੇ ਵਿੱਚ, ਤੇ ਸਕੋਰਪੀਓ ਵੀ ਧਵਾਉਣ ਵਾਲੀ ਹੋਈ ਪਈ ਆ। ਸਕੋਰਪੀਓ ਖੜੀ ਖੜੀ ਧਵਾਉਣ ਵਾਲੀ ਹੋ ਗਈ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਆਪਣੇ ਆ ਬਾਹਰ ਖੁੱਲ੍ਹਾ ਹੋਣ ਕਰਕੇ ਇੱਧਰੋਂ ਤੇ ਰੇਤਾ ਮਿੱਟੀ, ਫਿਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਗੈਰਜ ਹਜੇ ਆਪਣਾ ਪੂਰੀ ਤਰ੍ਹਾਂ ਆਪਾਂ ਕੰਪਲੀਟ ਨਹੀਂ ਕਰਾਇਆ ਤੇ ਉਹਦੇ ਕਰਕੇ ਫਿਰ ਮਸ਼ੀਨਾਂ ਮਸ਼ੂਨਾਂ ਤੂੜੀ ਵਾਲੀਆਂ ਚੱਲੀ ਜਾਂਦੀਆਂ ਆਸੇ ਪਾਸੇ। ਸੋ ਕੋਈ ਚੱਕਰ ਨਹੀਂ ਹੈਗਾ, ਧਵਾ ਲਿਆਵਾਂਗੇ। ਤੇ ਚਲੋ ਜੀ ਕਰੀਏ ਸ਼ੁਰੂ ਅੱਜ ਦਾ ਵਲੌਗ, ਫਿਰ ਵੇਹਣੇ ਕੀ ਬਣਦਾ ਜੁੜਦਾ
ਸੁੱਕੀ ਆ ਲੱਕੜ।
ਦੋ ਰੁਪਈਏ ਲੈ ਆਵਾਂਗੇ।
ਹੈ।
ਲੱਕੜਾਂ ਸਾਨੂੰ ਵੀ ਚਾਹੀਦੀਆਂ ਨਾ ਚੁੱਲ੍ਹੇ ਤੇ ਕਰਨੀ ਆ।
ਕੁਆਂਟਲ ਹੀ ਲਿਆਵਾਂਗੇ।
ਨਾ ਤੇ ਉਹ ਆਹ ਦੂਜੀਆਂ ਬਾਹਰਲੀਆਂ ਵੀ ਉਹ ਝਾੜੀ ਜਿਹੀ ਲੈ ਕੇ ਤੇ ਉਹ ਸਾਰੇ ਤੇ ਮੋਟੇ ਮੋਟੇ ਸੁੱਕੀਆਂ ਉਹ ਪਈਆਂ।
ਰੱਖੀਆਂ ਫਿਰ ਲੈ ਆਵਾਂਗੇ ਕੁਆਂਟਲ।
ਆਹੋ
ਹੁਣ ਚਾਹ ਨੂੰ ਅੱਗ ਹੈ।
ਬੋਲਦਾ ਨਹੀਂ ਕੁਛ ਹੈ।
ਸੁੱਕੀਆਂ ਆ ਤਾਂ ਜ਼ਿਆਦੇ ਲਾ ਲਈ, ਇੱਕੇ ਦਮ ਸੇਕ ਬਣ ਗਿਆ।
ਮੰਮੀ ਨੇ ਲੱਗ ਜਾਣਾ, ਮੈਂ ਤਾਂ ਚੁਰ ਤੇ ਕਾਹਤੇ ਰੋਟੀ ਲਾਉਣ ਲੱਗ ਪਈ। ਵੀ ਦਾ ਤਾਂ ਭੂਤ,
ਉਹ ਵੀ ਪੈਸੇ ਤੇ ਸੌਦੇ ਵਾਲੀ ਪਰਚੀ, ਇਹ ਆ ਕਬੀਲਦਾਰੀ ਦੀ ਨਿਸ਼ਾਨੀ।
ਬੇਬੀ ਦਾ ਤਾਂ ਭੂਤ ਬਣਾਤਾ।
ਤਕਦੀਰ ਪਤਾ ਨਹੀਂ ਕੀ ਕਰੀ ਜਾਂਦੀ।
ਤਕਦੀਰ ਖਾਰਾ ਵਰਗੀ ਆ, ਮੈਂ ਕਹਣਾ ਖਾਰਾ ਦੱਸੀ ਕੌਣ ਸੀ?
ਹੂੰ ਖਾਰਾ ਉੱਥੇ ਬਈ ਸਾਡੇ ਨਾਲ ਕੰਮ ਕਰਦੀ ਹੁੰਦੀ ਸੀ ਕੁੜੀ, ਉਹਦੇ ਵਾਲ ਸੀ ਕੁੰਡਲੇ ਜਮਾਂ।
ਮੇਰੇ ਨਾਲ ਨਹੀਂ ਕੀਤਾ ਖਾਰਾ ਨੇ ਕੰਮ, ਮੈਂ ਕੀ ਉਹਨਾਂ ਨਾਲ ਕੀਤਾ।
ਕਿਉਂ ਨਹੀਂ ਕੀਤਾ?
ਖਾਰਾ ਨੇ ਮੇਰੇ ਨਾਲ ਕਦੋਂ ਕੰਮ ਕਰ ਲਿਆ? ਮੈਂ ਤਾਂ ਖਾਰਾ ਤੋਂ ਬਾਅਦ ਲੱਗੀ ਆ। ਆਂਦਰਿਆਂ ਨੇ ਕੀਤਾ, ਹੈਰੋ ਨੇ ਮੇਰੇ ਨਾਲ।
ਕਰਿਆ ਜੀ ਕਰਿਆ।
ਤੂੰ ਕਿਹੜਾ ਮੰਨਣਾ ਆ? ਜੋ ਮੈਨੂੰ ਨਹੀਂ ਪਤਾ ਮੈਂ ਕਿਹਨਾਂ ਕੰਮ ਕੀਤਾ।
ਚੱਲ ਠੀਕ ਹੈ, ਚੱਲ ਠੀਕ ਹੈ।
ਖਾਰਾ ਉਹ ਆਉਂਦੀ ਹੁੰਦੀ ਸੀ ਬਾਅਦ ਚ।
ਹਾਂਜੀ ਖਾਰਾ ਜੀ, ਉਹ ਖਾਰਾ
ਅੰਜੂ ਨੇ ਨਵਾਂ ਹੀ ਨਾਂ ਲਈ ਜਾਂਦੇ ਆ। ਪਹਿਲਾਂ ਤਕਦੀਰ ਤਕਦੀਰ, ਇੰਨੇ ਸਾਲ ਕਹਿੰਦੀ ਹੁੰਦੀ ਤਕਦੀਰ ਤਕਦੀਰ ਕਹੀ ਗਈ, ਹੁਣ ਖਾਰਾ ਪਤਾ ਨੀ ਕਿਹੜੀ ਹੈਗੀ ਨਵੀਂ।
ਵਾਲ ਵਾਲੇ ਕੁੰਡਲੇ ਆ ਇਹਦੇ ਬਈ।
ਉਹਦੇ ਵੀ ਵਾਲ ਐ ਹੁੰਦੇ ਸੀ, ਉਨੇ ਨਹੀਂ ਹੈਗੇ ਇਹਦੇ, ਉਹਦੇ ਤਾਂ ਬਾਹਲੇ ਕਰਨੇ ਸੀ।
ਹੂੰ ਉਹਦੇ ਨਜਾਇਜ਼ ਨਜਾਇਜ਼ ਸੀਗੇ,
ਇਹਦੇ ਊਂ ਐ ਪਤਾ ਨਹੀਂ ਕਿਵੇਂ ਆ ਇਹਦੇ ਵਾਲ। ਸਾਡੇ ਤਾਂ ਕਿਸੇ ਟੱਬਰ 'ਚ ਹੈ ਹੀ ਨਹੀਂ ਕੁੰਡਲੇ ਵਾਲ,
ਭਾਰੇ ਵਾਲੇ ਆ।
ਭਾਰੇ ਕਰਕੇ ਐ ਮੁੜ ਗਏ। ਵਾਲੀਆਂ ਚਾਹੀਦੀਆਂ
ਬਾਹਰ ਭੇਜਣੀ ਮੈਂ ਫਿਰ ਤਾਂ ਉੱਥੇ ਆ ਵਾਲੀ ਚੱਲਣੀ,
ਲਓ ਜੀ, ਚਾਦਰਾਂ ਦੀ ਸ਼ਾਪਿੰਗ ਕਰ ਰਹੇ ਆ।
ਕਿੰਗ ਸਾਈਜ਼।
ਕਿਉਂਕਿ ਉਹਦੇ ਗੱਦੇ ਮੋਟੇ ਮੋਟੇ ਹੁੰਦੇ ਆ ਨਾ,
ਉੱਪਰ ਦਿਖਾਉਣ ਦੇ ਸੀ ਕਿੰਗ ਸਾਈਜ਼।
ਉਹਦੇ ਪਿੰਕ ਉੱਪਰ ਤਾਂ ਕਹਿੰਦੇ ਜਿਵੇਂ ਲਾਸਟ ਛੋਟ ਮਤਲਬ ਸਿੰਗਲ ਵਾਸਤੇ ਤਾਂ ਵੈਸੇ ਇਹੀ ਚੱਲੂਗੀ, ਬਾਕੀ ਤੁਹਾਡੀ ਮਰਜ਼ੀ ਹੈ।
ਮੈਨੂੰ ਥੋੜਾ ਕਲਰ
ਕਲਰ ਲਾਈਟ ਹੀ ਆਊਗਾ ਮੈਡਮ।
ਸੋਹਣੇ ਜਿਹਾ ਚਾਹੀਦਾ ਕਲਰ।
ਨੋ ਗੋ ਨੋ ਟੌਇਸ।
ਕਿ ਪਲੀਜ਼ ਡੈਡੀ। ਹਾਏ, ਨਾਲੇ ਹੀ ਬੋਲ ਪਈ, ਕਹਿੰਦੀ ਪਲੀਜ਼ ਡੈਡੀ, ਕਿ ਪਲੀਜ਼ ਡੈਡੀ।
ਨਹੀਂ ਜਾਣਾ, ਨਹੀਂ ਜਾਣਾ।
ਤਕਦੀਰ ਨੂੰ ਟੌਏ ਦਵਾਉਣ ਲੱਗੇ ਆ ਆਪਾਂ।
ਆ ਲੈ ਲਾ ਮੈਂ। ਹੂੰ
ਕਨਫਿਊਜ਼ ਹੋਣਾ ਇਹਨੇ, ਚੱਲ ਅੰਦਰ।
ਕੀ ਇਹ ਤਾਂ ਹੈਗਾ ਪੁੱਤ ਆਪਣੇ ਕੋਲੇ ਹੈਗਾ ਆ।
ਇਹ ਤਾਂ ਹੈਗਾ ਤੇਰੇ ਕੋਲ, ਤੇਰੇ ਕੋਲ ਕਿਚਨ ਸੈੱਟ ਹੈਗਾ ਆ ਘਰੇ ਪਿਆ, ਹੋਰ ਕੁਛ ਲੈ ਲਾ। ਆ ਲੈ ਕੇ ਦਈ ਆ ਜਾ। ਇਹ ਨਹੀਂ ਲੈਣਾ, ਇਹ ਨਹੀਂ ਲੈਣਾ, ਕਿਚਨ ਸੈੱਟ ਨਹੀਂ ਲੈਣਾ। ਆ ਵੇਖ ਇੱਧਰ, ਓ ਵਾਹ, ਉੱਥੇ ਡਿੱਗ ਗਈ, ਮੇਰੇ ਵਰਗੀ ਹੈ ਜਮਾ ਇਹ।
ਆ ਜਾ ਅੱਗੇ ਆ।
ਕਨਫਿਊਜ਼ ਹੋ ਗਈ ਤਕਦੀਰ ਟੌਇਜ਼ ਦੇਖ ਦੇਖ ਕੇ। ਕਿਚਨ ਸੈੱਟ ਜਿਹਾ ਲਕੋ ਪਹਿਲਾਂ, ਉਹ ਨਹੀਂ ਲੈ ਕੇ ਦੇਣਾ, ਉਹ ਇਹਦੇ ਕੋਲ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਧਰ ਆ ਜਾ ਵੇ, ਇੱਧਰ ਵੀ ਆ। ਆ ਦੇਖ, ਇੱਧਰ ਵੀ ਆ। ਆ ਵੇਖ, No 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 no. Ice cream.
ਸਾਢੇ ਪੰਜ ਸੌ ਦੇ ਵੀਰੇ, ਸਾਢੇ ਸੱਤ ਸੌ ਦੇ ਵੀਰੇ।
ਇਹ ਉਹੀ ਉੱਧਰ ਜਿਹੜੀ ਦੇਖ ਕੇ ਗਏ।
ਆ ਜਾ, ਆ ਲੈ ਲਿਆ ਆਪਾਂ,
ਤਕਦੀਰ ਲਈ ਆਪਾਂ ਬੇਬੀ ਸ਼ਾਰਕ ਵਾਲਾ ਲੈ ਲਿਆ, ਇਹਦਾ ਫੇਵਰਟ ਆ ਬੇਬੀ ਸ਼ਾਰਕ।
ਆ ਲੈ ਲੈ ਕੁਕਿੰਗ ਸੈੱਟ।
ਇਹਨੂੰ ਹਵਾ ਭਰ ਕੇ ਚੈੱਕ ਹੀ ਕਰਾ ਦੇ ਵੀਰੇ,
ਕਰਾ ਦਿਓ, ਹਾਂਜੀ
ਹਵਾ ਭਰ ਕੇ ਚੈੱਕ ਕਰਾ ਦਾਂ।
ਕਰਾ ਦਿਓ।
ਫਿਰ ਡੱਬੇ 'ਚ ਲੈਣਾ, ਬਿਨਾਂ ਡੱਬੇ ਤੋਂ ਲੂਜ਼ ਦੇ ਦਾਂਗੇ,
ਚੈੱਕ।
ਚੱਲ ਐਂ ਕਰ,
ਹੈ ਨਾ? ਕਿਉਂਕਿ ਇਹਦੀ ਗਰੰਟੀ ਨਹੀਂ ਆਉਂਦੀ ਮੁੜ ਕੇ।
ਹਾਂ
ਤੁਹਾਨੂੰ ਘਰ ਵਾਸਤੇ ਹੀ ਲੈਣਾ ਹੈ,
ਕਰਾ ਦੇ ਕਰਾ ਦੇ।
ਹਾਂ ਹਾਂ ਤੇ ਉਹ ਉਹ ਦੇ ਦਿਓ ਨਾਲ ਪੰਪ ਵੀ।
ਹਵਾ ਭਰ ਕੇ ਚੈੱਕ ਕਰਾ ਦਾਂ। ਇੱਕ ਹਵਾ ਭਰ ਪੰਪ ਤਾਂ ਦੇ ਦਾਂਗੇ, ਇੱਕ ਪੰਪ
ਪੰਪ ਉੱਤੇ ਪਿਆ
ਕੀ ਲੈ ਗਈ ਆ
ਕਪੜਾ ਹੀ ਕਰ ਦੂੰ।
ਆਈ ਤੇ ਫਿਰ ਤੇ ਖੁੱਲਾ ਚੈੱਕ ਕਰਨਾ ਆ ਫੜ।
ਛੋਟੇ ਜਿਹੇ ਸਰ ਜੂਗਾ ਮੁੜ ਕੇ।
ਪੁੱਤ? ਕੋਈ ਹੋਰ ਚੀਜ਼ ਲੈ ਲੈ ਜਿਹੜੀ ਤੇਰੇ ਕੰਮ ਵੀ ਆ ਜਾਏ।
ਚੱਲ ਚੱਲ ਚੱਲ।
ਕੁਕਿੰਗ ਸੈੱਟ ਤੋਂ ਕੀ ਕਰਨੇ ਆ? ਵੇ ਇੱਧਰ ਬੁੱਕਸ ਵੀ ਆ। ਆ ਵੇਖ ਇੱਧਰ ਕਾਕੇ। ਤਕਦੀਰ,
ਉਹਦਾ ਨਿਕਲ ਲੈਣਾ
ਤਕਦੀਰ ਆ ਵੇਖ, ਆ ਵੇਖ ਇੱਧਰ ਦੇਖ, ਆ ਵੇ ਤੇਰੇ ਕੰਮ ਵਾਲੀਆਂ ਚੀਜ਼ਾਂ। ਆ ਲੈ ਲੈ, ਸਲੇਟ ਲੈ ਲੈ।
ਅੱਗੇ ਉਹ ਕੀਤਾ ਹੋਇਆ ਹੈਗੀ ਹੈ ਇਹਦੇ ਕੋਲ ਸਲੇਟ। ਚੱਲ ਆ ਫਿਰ।
ਇਹ ਦੋ ਸਕਿੰਟ ਲਈ ਖੇਡਣਾ।
ਹੂੰ, ਭਰ ਕੇ ਦੇਣ ਲੱਗੇ ਹਵਾ।
ਇਹਨੂੰ ਗੱਡੀ 'ਚ ਬਿਠਾਇਓ ਹੁਣ, ਆ ਖੋਲੂਗੀ, ਨਹੀਂ ਤਾਂ ਇਹਨੇ ਕਹਿਣਾ ਹੁਣੇ ਮੈਨੂੰ ਬਿਠਾਓ ਵਿੱਚ। ਤਕਦੀਰ ਦਾ ਨਵਾਂ ਟੱਬ ਬੇਬੀ ਸ਼ਾਰਕ ਵਾਲਾ।
ਹੋਰ ਆਪਣੇ ਘਰ ਕੱਢ ਦੇ ਦੇ ਇਹਨਾਂ ਨੂੰ ਬਾਹਰ ਦੇ ਨਾਲ ਦੇ। ਉਹ ਹੈਗੀ ਗੱਲ ਕਰੋ, ਚੱਕ ਲਿਆ ਗੱਡੀ ਤੋਂ ਉਹ ਵੀ ਦੂਰ ਕਰ।
ਜਿਹੜੇ ਨੋਟ ਲੈਣਾ ਘੱਟੋ ਘੱਟ ਸ਼ਕਲ ਤਾਂ ਦੇਖ ਲਿਆ ਕਰ। ਹਾਂ, ਇਹ ਨੋਟ ਨੂੰ ਹਿੰਦੁਸਤਾਨ 'ਚ ਨਹੀਂ ਕੋਈ ਬੋਲਦਾ। ਉਹ ਵੀਰੇ ਨਾਲ ਹੀ ਨੋਟ ਦਿਖਾਉਂਦਾ ਵੀ
ਉਹ
ਇਹਦੀ ਕੁਆਲਿਟੀ ਕਿੱਥੇ ਸੀ?
ਕਿੰਨੀ ਵਾਰ
ਪਤਾ ਨਹੀਂ ਕੁਝ ਨਹੀਂ ਕੋਈ
ਉਹ ਐਲਸੀ ਦਾ
ਉਹ ਨਹੀਂ ਲੱਗ
ਆਪਾਂ ਕਰਵਾ ਇੱਕ ਮਿੰਟ ਬਾਅਦ ਡੱਬੇ ਦੇ।
ਸਮਰ ਹੁਣੇ ਵੀ ਆਉਣਗੇ, ਉਹ ਵੀ ਖੇਡਣਗੇ।
ਡੱਬੇ ਤਾਂ ਪੈਣੇ ਨਹੀਂ ਸਾਰੇ ਜੀ।
ਗਰਮੀਆਂ ਗਰਮੀਆਂ। ਤਕਦੀਰ ਆ ਵੇ। ਵਾਓ, ਬੇਬੀ ਸ਼ਾਰਕ।
ਆਹ ਮੀਂਹ ਦਾ ਸੀਗਾ, ਉਹਦਾ ਮੀਂਹ ਨਹੀਂ ਸੀਗਾ। ਹਾਂ ਹਾਂ।
Thank you ਕਹਿੰਦੇ ਕਹਿਣਾ। ਖੜ ਜਾ ਖੜ ਜਾ, ਬਾਹਰ ਪਾਣੀ ਭਰਾਂਗੇ ਇਹਦੇ 'ਚ। ਤੈਨੂੰ ਬੱਲੇ ਗੰਢੇ ਲਾ ਕੇ ਫੇਰ ਹੀ ਕਰਾਂਗੇ ਕੋਈ ਕੰਮ। ਤੈਨੂੰ ਪਸੰਦ ਆਇਆ ਹੈ?
ਆਈ ਤੀ ਵਾਹ ਹੋ ਹੈ ਨਾਲ।
ਪਸੰਦ ਆਇਆ?
ਇੱਧਰ ਆਈ ਦੀ ਉਧਰੋਂ ਆਈ ਦੀ।
ਐਕਸਾਈਟਮੈਂਟ ਚੈੱਕ ਕਰੋ ਤਕਦੀਰ ਦੀ, ਕਿੰਨੀ ਖੁਸ਼ ਆ। ਇਹਦੀ ਉਹ 'ਚ ਵੀ ਭਰੀ ਸ਼ਾਰਕ 'ਚ, ਉਹ ਵੀ ਵਿੱਚ ਰੱਖਾਂਗੇ। Thank you ਕਹਿਣਾ ਕਹਿਣਾ। Thank you daddy,
ਕਾ ਇਹਦੇ ਚ ਵੀ ਭਰ ਲੈਂਦਾ ਹੋਊ।
thank you mommy.
ਹਾਂ।
ਪਾਣੀ ਛੱਡ ਲਾ ਫਿਰ ਪਾਣੀ।
ਤੱਤਾ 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 ਬਸ।
ਉਹ ਕੌਣ ਆ? ਬਾਬਾ ਜੀ ਆ ਗਏ।
ਹੈ ਬਾਬਾ ਆਇਆ ਹੁਣ ਚਾਰ ਵਜੇ।
ਇਹਨੂੰ ਭੁਲੇਖਾ ਪੈ ਗਿਆ ਪਾਪੇ ਦਾ।
ਹਾਏ ਹਾਏ, ਹਾਂ ਸੱਚੀ ਮੁੜ ਪਈ।
ਦਾਦੂ ਕਹਿੰਦੀ ਦਾਦੂ।
ਸਤਿ ਸ਼੍ਰੀ ਅਕਾਲ ਬਣਾ ਉਹ ਬੁਲਾ।
ਵਾਹਿਗੁਰੂ ਜੀ ਕਰਦੇ, ਵਾਹਿਗੁਰੂ ਜੀ ਬਾਬਾ ਜੀ ਨੂੰ। ਬਾਬਾ ਜੀ ਸਤਿ ਸ਼੍ਰੀ ਅਕਾਲ। ਲਓ ਬਈ ਤਕਦੀਰ ਦਾ ਸ਼ਾਰਕ। ਚੱਲ ਸ਼ਾਰਕ ਚੱਕ ਕੇ ਲੈ ਕੇ ਚੱਲ ਬਾਹਰ। ਚੱਲ ਚੱਲ ਚਲੀਏ ਬਾਹਰ। ਦੂਜੀ ਸ਼ਾਰਕ 'ਚ ਵੀ ਭਰ ਦੇ ਹਵਾ, ਦੂਜੀ ਸ਼ਾਰਕ 'ਚ ਵੀ ਹਵਾ ਭਰ ਦੇ। ਉਹ ਪਾਣੀ ਕੱਢਣ ਨੂੰ ਡੈਡੀ
ਲੋ ਵੀ ਨਵੇਂ ਚੁੱਲ੍ਹੇ 'ਤੇ ਕਰਤਾ ਮਹੂਰਤ। ਪਹਿਲੀ ਰੈਸਪੀ ਆ ਰਹੀ ਹੈ ਆਲੂ ਟਿੱਕੀਆਂ ਦੀ।
ਚੁੱਲ੍ਹੇ ਤੇ। ਉਹ ਤਾਂ ਆ ਗਈਆਂ ਰੈਸਪੀਆਂ।
ਇਹ ਤਾਂ ਖਾਣਾ ਹੁਣ ਵਿੱਚ ਲਿਫਾਫੇ ਚ।
ਹਦਵਾਣੇ ਦੀ ਸਬਜ਼ੀ ਨਾ ਬਣਾ ਲਿਓ।
ਕੋਈ ਖਰਬੂਜਾ ਫਿਰ ਪਾਪਾ ਦਾ ਵੇਖ ਕੇ ਤੇ ਸਵਾਰ ਕਹਿੰਦਾ ਖਰਬੂਜਾ।
ਉਹ ਵਢਾਉਣਾ ਹੀ ਪੈਣਾ ਆ, ਵਢਾ ਕੇ ਲਿਆਉਣਾ ਹੀ ਪੈਣਾ ਆ ਉਹ।
ਕੀ ਲਿਆਵਾਂਗੇ ਕੋਈ ਨਹੀਂ ਫਿਰ।
ਚੱਲ ਤਵਾ ਕੋਈ ਨਹੀਂ, ਉਹ ਲੈ ਲਈ ਤਵਾ ਉਹ ਪਿਆ, ਨਾਲੇ ਉਹਦੇ ਡੰਡੀ ਲੱਗੀ ਆ।
Behind the recipe chef mummy ਆ।
ਬਸ ਹੁਣ ਬੈਠੀ ਆ ਮੰਮੀ ਸਾਰਿਆਂ ਨੂੰ ਦੇ ਕੇ।
ਚਲੋ ਲਓ ਵੀ ਖਾਓ ਟਿੱਕੀ, ਤੇ ਜੇ ਰੈਸਪੀ ਦੇਖਣੀ ਆ ਤੇ ਫੇਰ ਦੇਖੋ ਚੈਨਲ ਤੇ। ਡੈਡੀ ਤੂੰ ਵੀ ਰਿਵਿਊ ਦੇ ਦੇ ਆਪਦੇ।
ਬਹੁਤ ਵਧੀਆ ਬਣੀ ਆ, ਬਹੁਤ ਵਧੀਆ ਬਣੀ ਆ।
ਹੈਂ, ਵਧੀਆ ਬਣੀ ਆ ਸੱਚੀ ਕਿ ਉਹੀ?
ਸੱਚੀ।
ਠੀਕ ਹੈ। ਤਕਦੀਰ ਨੂੰ ਦੇਖ ਲਓ ਵੀ ਆਹ ਚੀਜ਼ ਆਪਾਂ ਅੱਜ ਲਿਆ ਕੇ ਦਿੱਤੀ ਆ ਤੇ ਆਹ ਇਹਨੂੰ ਦਿਖ ਗਿਆ ਪੌੜੀਆਂ 'ਚ ਪਿਆ, ਇਹ ਲੀਕ ਹੋ ਗਿਆ ਵੈਸੇ, ਇਹਦੇ ਪਾਣੀ ਨਿਕਲਣ ਲੱਗ ਗਿਆ ਤੇ ਇਹ ਤਾਂ ਹੀ ਰੱਖਿਆ ਸੀਗਾ, ਮਤਲਬ ਵੀ ਸੁੱਟਤਾ ਸੀ ਇੱਕ ਹਿਸਾਬ ਦਾ, ਤੇ ਪਰ ਉਹਨੂੰ ਇਹ ਦਿਖ ਗਿਆ ਤੇ ਉਹ ਭਰਾ ਕੇ ਹਟੀ ਇਹ, ਤੇ ਆਹ ਇਹਦੇ 'ਚ ਨਹੀਂ ਖੇਡੀ। ਵੇਖ ਲਓ ਜਵਾਕਾਂ ਦਾ ਨਾ ਕੋਈ ਸਮਝ ਨਹੀਂ ਆਉਂਦੀ ਵੀ ਕਿਹੜੀ ਚੀਜ਼ ਇਹਨਾਂ ਨੂੰ ਚਾਹੀਦੀ ਹੈ ਕਿਹੜੀ ਨਹੀਂ। ਸੋ ਇਹਨਾਂ ਨੂੰ ਕੋਈ ਨਵੀਂ ਪੁਰਾਣੀ ਨਾਲ ਨਹੀਂ ਹੁੰਦਾ, ਬਸ ਇੱਕ ਉਹ ਹੁੰਦਾ ਵੀ ਜਿਹੜੀ ਚੀਜ਼ ਮੈਨੂੰ ਚਾਹੀਦੀ ਹੈ ਬਸ ਉਹ ਚਾਹੀਦੀ ਹੈ। ਫਿਰ ਭਾਪੇ ਨੇ ਭਰ ਕੇ ਦਿੱਤਾ ਇਹ, ਕਿਉਂਕਿ ਅਸੀਂ ਤਾਂ ਟਿੱਕੀਆਂ ਵਗੈਰਾ ਦੀ ਰੈਸਪੀ ਸ਼ੂਟ ਕਰੀ ਜਾਂਦੇ ਸੀਗੇ।
ਹੂੰ।
ਬਹੁਤ ਟੇਸਟੀ। ਚਾਚੀ ਦੀ ਹਰ ਬਣਾਈ ਚੀਜ਼ ਹੀ ਟੇਸਟੀ ਹੁੰਦੀ ਹੈ।
ਚਾਚੀ ਹੁਣ ਵੇਖੀ ਤਾਂ ਛੇ ਫੁੱਟ ਦਾ ਪਿਆ ਚੌੜਾ, ਇੰਨੀ ਹੋ ਜਾਣੀ ਆ ਫੁੱਲ ਕੇ।
ਕੱਲ ਨੂੰ ਨਵੀਂ ਕੱਲ ਨੂੰ ਨਵੀਂ ਡਿਸ਼
ਓਏ।
ਬੱਬੂ ਡਰਾਉਂਦੀ ਆ। ਦੀਦੀ ਆਹ ਚ ਜੈਦਨਾ ਭਰਵਾਇਆ ਇਹਨੇ ਪਾਣੀ ਤੇ ਬੈਠੀ ਇੱਕ ਮਿੰਟ ਦੀ।
ਹੂੰ। ਬੈਠੀ ਕਿਉਂ ਨਹੀਂ? ਮੈਨੂੰ ਆਂਦੀ ਸੀ ਚੱਲ ਵਿੱਚ ਵੜ।
ਅੱਛਾ,
ਹਾਂ।
ਉਹ ਚ ਤਾਂ ਬਹਿ ਗਈ ਵਾਵਾ, ਫੇਰ ਦੁਬਾਰਾ ਜਾ ਕੇ ਮੂੰਹ ਤੇ ਲੱਗਣਾ ਇਹ।
ਲੋ ਜੀ, ਮੰਮੀ ਵੀ ਖਾਈ ਜਾਂਦੀ ਆ, ਪਰ ਬਿਨਾਂ ਚਮਚੇ ਤੋਂ ਖਾਈ ਜਾਂਦੀ ਮੰਮੀ, ਫਰੋਲ ਕੇ।
ਸਵਾਦ ਆ ਬਹੁਤ ਵਧੀਆ ਬਈ। ਮਾਰਦੇ ਉਂਗਲਾਂ ਹੀ ਚਮਚੇ।
ਵਧੀਆ ਬਣੀ ਆ।
ਹੂੰ, ਵਧੀਆ, ਫਸਟ ਕਲਾਸ।
ਤਕਦੀਰ ਕੌਰ ਗਈ ਹੈ ਬਈ ਸੌਂ, ਕਿਉਂਕਿ ਸਾਰਾ ਦਿਨ ਸੁੱਤੀ ਨਹੀਂ ਤੇ ਅੱਜ ਖੇਡੀ ਵੀ ਬਹੁਤ ਆ ਪਾਣੀ ਦੇ ਵਿੱਚ।
ਨਵੇਂ ਟੱਬ ਦਾ ਚਾਲੂ ਕਰ ਦੇ।
ਤੇ ਇੱਧਰ ਜੋਤ ਵਿਛਾ ਰਹੀ ਗੱਦੇ, ਕਿਉਂਕਿ ਅਸੀਂ ਥੱਲੇ ਪੈਂਦੇ ਹੁੰਦੇ ਆ ਤੇ ਮੰਮੀ ਵਰਗੇ ਇੱਥੇ ਬੈੱਡ ਤੇ ਪੈ ਜਾਂਦੇ ਆ।
ਵੈਸੇ ਵੀ ਅਸੀਂ ਪਹਿਲੇ ਹੀ ਕਿਹਾ ਸੀ, ਕਿਉਂਕਿ ਸਾਹਮਣੇ ਵਾਲੇ ਕਮਰੇ 'ਚ ਹੈ ਨਾ,
ਅਸੀਂ ਸਾਡੀ ਉਹ ਆ ਕਿਉਂਕਿ ਵੈਸੇ।
ਸਾਨੂੰ ਐ ਸੀਗਾ ਵੀ ਅਸੀਂ ਥੱਲੇ ਪਾਵਾਂਗੇ। ਮੈਂ ਉਦਾਂ ਉਹਦੇ ਕਹਿਤਾ ਸੀ, ਮੈਂ ਕਿਹਾ ਆਪਾਂ ਥੱਲੇ ਗੱਦੇ ਡਾ ਲਿਆ ਕਰਾਂਗੇ ਮੈਂ ਵੀ।
ਹਾਂ।
ਉਹ ਕੁਦਰਤੀ ਮੰਮੀ ਹੁਣੇ ਵੀ ਨਾਲ ਹੀ ਆ ਗਏ।
ਹੂੰ।
ਵੈਸੇ ਤਾਂ ਅਸੀਂ ਅੱਗੇ ਮੰਜੇ ਡਾਹ ਲਈਦੇ ਇੱਥੇ, ਤੇ ਅੱਜ ਅਸੀਂ ਇੱਥੇ। ਕੱਲ ਕਹਿੰਦਾ ਮੈਨੂੰ ਚਾਦਰ ਵਿਛਾ ਕੇ ਨਹੀਂ ਦਿੱਤੀ, ਆਪ ਚਾਦਰ ਵਿਛਾ ਲਈ।
ਮੈਂ ਤਾਂ ਕਿਹਾ ਨਹੀਂ।
ਬਸ ਕਰ ਮੈਂ ਕੀ
ਬੱਸ ਕਰ ਜੋਤ ਤੂੰ।
ਬਸ ਤੂੰ ਕਰ, ਮੇਰੀ ਤਾਂ ਬਸ ਹੀ ਆ ਤੇਰੇ ਪ੍ਰਤੀ। ਤੂੰ ਗੱਲ ਤੇ ਬਾਰੀ ਨਹੀਂ ਆਉਣ ਦਿੰਦਾ ਅਗਲੇ ਨੂੰ, ਦੂਜੇ ਬੰਦੇ ਨੂੰ। ਇੱਕ ਨਾਲ ਇਹਦੇ ਨਾਲ ਦਾ।
ਮੇਰਾ ਪੋਲਾ ਸਰਾਣਾ ਰਹਿਣ ਦੇ।
ਤੇਰਾ ਕਿਹੜਾ ਪੋਲਾ ਹੈ?
ਉਹ ਆ ਮੇਰਾ ਪੋਲਾ ਆ, ਮੰਮੀ ਹੋਰਾਂ ਦੇ ਸਰਾਣੇ ਦੇ ਦੇ ਮੰਮੀ ਹੋਰਾਂ ਨੂੰ।
ਆਹ ਮੰਮੀ ਉਹਨਾਂ ਦੇ ਥੋੜੀ ਆ ਇਹ। ਕਿਹੜੀ ਮੰਮੀ ਉਹਨਾਂ ਦੇ?
ਇੱਥੇ।
ਉਹ ਵੀ ਨਹੀਂ ਲੈਂਦੀ, ਮੰਮੀ ਵੀ ਨਹੀਂ ਲੈਂਦੀ ਇੰਨਾ ਉੱਚਾ। ਉਦਾਂ ਵੀ ਮੈਂ ਕਿ ਤੂੰ ਡਬਲ ਲੈ ਕੇ ਪੈਣਾ ਫਿਰ ਇੱਕੋ ਹੀ ਲੈ ਲੈ।
ਡਬਲ ਨਹੀਂ, ਸਿੰਗਲ ਹੀ ਲੈਣਾ।
ਬਸ ਕਰ, ਤੇਰੇ ਕੋਲ ਗੱਦੀ ਹੁੰਦੀ ਹੈ ਜਾਂ ਆਹ ਹੁੰਦੀ ਹੈ, ਤੂੰ ਚੁੱਕ ਕਦੀ
ਯਾਰ ਤੂੰ ਲੜਨਾ ਲੜਨਾ ਹੁੰਦਾ ਮੇਰੇ ਨਾਲ ਹਰ ਗੱਲ ਤੇ।
ਤੂੰ ਕਦੇ ਬਾਰੇ ਵੀ ਆ ਜਾਇਆ ਕਰ ਕਿਸੇ ਚੀਜ਼ ਤੇ।
ਬੜੀ ਓਏ, ਕਿੱਥੋਂ ਐ? ਸੰਗ ਤਾਂ ਨਹੀਂ ਆਉਂਦੀ?
ਐਂ ਕਰਤਾ ਵੀ ਇਹ ਮੇਰੀ ਕਾ ਬਾਰੀ ਖੁੱਲੀ ਹੋਣੀ ਆ, ਇੱਥੇ ਬੈਠਾ ਸੀ ਰੋਟੀ ਖਾਈ ਨੂੰ।
ਹੂੰ।
ਕਿੱਥੋਂ ਲਿਪੜ ਕੇ ਆਇਆ ਇਹ ਇੰਨਾ?
ਕੀ ਪਤਾ।
ਨਵਾ ਦੇਵਾਂ ਇਹਨੂੰ?
ਹੁਣ ਨਵਾਏਂਗੀ?
ਹੋਰ ਪਾਣੀ ਮਾਰਨਾ ਹੀ ਪੈਣਾ ਇਹਨੂੰ, ਮਸਤ ਕਿੰਨਾ ਆਉਣਾ ਇਹਦੇ ਤੋਂ। ਪਾਗਲ ਹੀ ਹੋ ਜਾਂਦਾ ਹੈ ਇਹ ਵੀ, ਕੋਈ ਕੰਮ ਹੀ ਕਰਨ ਨੂੰ ਥੋੜੀ ਦੇਣਾ ਚੱਜ ਦਾ।
ਕਦੇ ਕਿਤਾ ਹੁੰਦੀ ਹੈ ਸਾਨੂੰ ਵੀ ਬੜੇ ਨੂੰ ਤੁਸੀਂ ਛੱਡਦੇ ਨੀਗੇ, ਬੰਨ੍ਹਦੇ ਕਾਹਤੇ ਆ? ਅਸੀਂ ਬੰਨ੍ਹਦੇ ਆਹ ਕੰਮਾਂ ਕਰਕੇ।
ਮੈਂ ਹੀ ਕਹਿੰਦੀ ਇਹਨੂੰ ਛੱਡ ਦੇ ਤੇ ਇਹਨੇ ਮੇਰਾ ਹੀ ਲਹੂ ਪੀਣਾ ਹੁੰਦਾ।
ਹਾਂ, ਇਸੇ ਕਰਕੇ ਹੀ ਅਸੀਂ ਬੰਨ ਕੇ ਰੱਖਦੇ ਆਂ, ਪੈਪ ਮੁੜੀ ਨਾ ਹੋਵੇ ਕਿਤੋਂ।
ਚੱਲ ਇੱਧਰ ਆ ਬਾਹਰ, ਬਾਹਰ ਆ, ਬਾਹਰ, ਬਾਹਰ ਆ, ਬਾਹਰ ਆਇਆ ਗੰਦਾ ਹੋ ਕੇ ਕਿੱਧਰ?
ਚੱਲ ਬੜੀ
ਇੱਧਰ ਆ, ਇੱਧਰ ਆ।
ਮੰਜੇ ਨਾ ਭਿਉਂਦੀ।
ਬਾਹਰ ਆ ਜਾ। ਲਿਬੜ ਕੇ ਆ ਜਾਣਾ ਮੂੰਹ ਚੱਕ ਕੇ।
ਮੰਜਾ ਤਾਂ ਵਧੀਆ ਨਹੀਂ ਨਹੀਂ,
ਕਿੱਥੇ ਦਫਾ ਹੋਇਆ ਸੀ?
ਮੈਂ ਤਾਂ ਬਾਲਟੀ ਚ ਪਾ ਕੇ ਆਈ।
ਤੈਨੂੰ ਸਾਰਾ ਦਿਨ ਮੈਂ ਕਹਿੰਦੀ ਹੁੰਦੀ ਹਾਂ ਬੰਨਿਆ ਬੰਨਿਆ, ਤੂੰ ਲੋਟ ਹੀ ਬੰਨਿਆ ਹੋਣਾ। ਚੱਲ ਇੱਧਰ ਆ, ਕੰਮ ਇੱਧਰ ਨੂੰ, ਇੱਧਰ ਆ।
ਉਰੇ ਆ, ਉਰੇ ਉਰੇ ਆ,
ਖੜ ਖੜੀ ਦਾ ਨੀ ਤੇਰੇ ਤੋਂ ਉਦੋਂ ਕੋ ਬਦਮਾਸ਼ ਬਣਦਾ ਉਹਨਾਂ ਦੇ ਨਾਲ ਜਾ ਜਾ ਕੇ ਗੰਦੇ ਨਾਲਿਆਂ 'ਚ ਵੜਦਾ ਆ, ਤੈਨੂੰ ਪਚਦੀ ਨੀ ਗੀ ਭੱਲ।
ਪਰਸੋਂ ਵੀ ਨਿਕਲਿਆ ਖੱਬਿਆਂ ਨੂੰ ਪਤਾ ਨੀ ਕਿਹੜੇ ਹਿਸਾਬ ਦਾ।
ਬਹਿ ਜਾ, ਬਹਿ ਇੱਥੇ।
ਮੂਹਰੋਂ ਧੋ ਦੇ ਮੂੰਹ ਗਲ ਜਾ।
ਕੀ
ਕੀ ਹੋ ਗਿਆ
ਮੈਂ ਕਿਹਾ ਮੇਰੇ ਮਾਂ ਬਾਪ ਆਏ ਹੋਏ ਆ। ਗੁੱਸਾ ਕਿੱਲਾ ਜਿਹੜਾ ਹੈਗਾ ਨਾ ਸਾਰਾ ਹੀ ਕੱਢ ਦੇਣਾ ਡੈਡੀ ਨੇ।
ਡੈਡੀ? ਰਾਤ ਨੂੰ ਫਟ ਫੁੱਟ ਨਾ ਜਾਵੇ, ਚਾਰਜ ਲਾ ਕੇ ਰੱਖਤਾ।
ਜ਼ੀਰੋ ਹੋਏ।
ਚਲਾ ਚਲਾ ਮੋਬਾਈਲ, ਬੈਟਰੀਆਂ ਜ਼ੀਰੋ
ਅੰਦਰ ਲੈ ਆਵਾਂ।
ਹੈਂ। ਅੰਦਰ ਲਾ ਲਓ, ਕੋਲੇ ਲਾ ਲਿਓ ਉੱਥੇ ਪਲੱਗ ਦੇ।
ਜੀਰੋ ਤਾਂ ਡੈਡੀ ਕਦੀ ਨਹੀਂ ਸੁਣਿਆ, ਇੱਕ ਅੱਧਾ ਪ੍ਰਤੀਸ਼ਤ ਤਾਂ ਹੁੰਦਾ ਹੀ ਆ। ਡੈਡੀ ਕਹਿੰਦਾ ਜੀ ਆ ਸੀਨ ਬਣ ਗਿਆ ਡੈਡੀ ਦੇ ਹਾਸੇ ਵਾਲਾ। ਮੈਂ ਕਿਹਾ ਡੈਡੀ
ਪਿਛਲੀ ਵਾਰ ਤਾਂ ਜ਼ਿਆਦਾ ਇਹਨਾਂ ਦਿਨਾਂ 'ਚ
ਕਿਵੇਂ?
ਡੈਡੀ ਦੇ ਸਿਰ ਤੇ ਹੱਥ ਰੱਖ ਬੁਖਾਰ ਟੁੱਟਣ ਗਰਮ ਹੋਈ।
ਮੈਂ ਕਿਹਾ ਡੈਡੀ ਬੁਖਾਰ ਕਿੱਦਾਂ ਚੜ ਗਿਆ? ਆਖੇ ਸਫ਼ਰ ਕਰਕੇ ਥੱਕ ਗਿਆ। ਮੈਂ ਕਿਹਾ ਸਫ਼ਰ ਤਾਂ ਦੋ ਘੰਟਿਆਂ 'ਚ ਥੱਕ ਗਿਆ ਡੈਡੀ ਤੂੰ। ਅੱਗੇ
ਦੋ ਘੰਟੇ, ਸਾਢੇ ਤਿੰਨ ਘੰਟੇ ਆ।
ਡੈਡੀ ਤੈਨੂੰ ਓਦਾਂ ਹੁੰਦਾ ਤੈਨੂੰ ਏਦਾਂ ਕਦੀ ਕਦੀ ਵੀ ਮੇਰੀ ਮੈਂ ਮੇਰੀ ਕੁੜੀ ਨੇ ਇੰਨੀ ਦੂਰ ਵਿਆਹ ਕਰਾ ਲਿਆ, ਕਿ ਵਧੀਆ ਹੀ ਆ ਵੀ ਕਰਾ ਲਿਆ, ਏਡੀ ਦੂਰ ਆ ਨਹੀਂ ਹੁੰਦਾ, ਇਹ ਤੋਂ ਵਧੀਆ ਛੇਤੀ ਛੇਤੀ ਕੀ।
ਹੂੰ, ਜਿੰਨੀ ਤੂੰ ਛੇਤੀ ਜਾਂਦੀ ਆ, ਉਨੀ ਤਾਂ ਨੇੜੇ ਵਾਲੀ।
ਸਹੀ ਗੱਲ ਆ, ਮੈਂ ਤਾਂ ਪਤਾ ਨਹੀਂ ਇਦਾਂ ਹੀ ਹੋ ਜਾਂਦਾ ਕਈ ਵੇਲੇ ਤਾਂ ਵੀ ਜਾ ਕੇ ਆਓ ਫੇਰ ਏਦਾਂ। ਮੈਂ ਕਹਿ ਕੇ ਆਉਣੀ ਆਈ ਵਾਰੀ, ਹੁਣ ਮੈਂ ਐਤਕੀ ਕਹਿ ਕੇ ਨਹੀਂ ਆਉਣਾ, ਐਤਕੀ ਮੈਂ ਕਹਿ ਕੇ ਨਹੀਂ ਆਈ ਵੀ ਮੈਂ ਹੁਣ ਆਉਣਾ ਨਹੀਂ।
ਹੂੰ।
ਹੂੰ।
ਉਨੀ ਜਲਦੀ ਮੈਨੂੰ ਬੁਲਾ ਲੈਂਦੇ ਆ ਤੁਸੀਂ। ਮੱਥਾ ਟੇਕ ਲਿਆ ਸੀ ਅੱਜ ਡੈਡੀ ਸਵੇਰੇ? ਡੈਡੀ ਦੀ ਤਬੀਅਤ ਠੀਕ ਜਿਹੀ ਨਹੀਂ ਲੱਗਦੀ, ਸਰਾਣੇ ਹੀ ਲਾ ਲਿਆ, ਸੱਚੀ ਫਟਣ ਵਾਲਾ ਹੀ ਹੋਇਆ ਡੈਡੀ, ਗਰਮ ਕਿੰਨਾ ਹੋਇਆ ਆ।
ਚੱਲਦਾ ਚੱਲਦਾ ਹੋਇਆ ਪਰ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਵਰਤੀਆਂ।
ਡੈਡੀ ਹੁਣ ਲਾਡੀ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਵੀ ਨਵੀਂ ਲੈ ਕੇ ਦਿਓ, ਪੁਰਾਣਾ ਹੋ ਗਿਆ।
ਰਾਤ ਦੇ ਵੱਜ ਗਏ ਨੇ ਮਿੱਤਰੋ ਸਾਢੇ ਨੌ ਤੇ ਹੁਣ ਆਪਾਂ ਕਰਦੇ ਹਾਂ ਵਿਸ਼ਰਾਮ, ਕਿਉਂਕਿ ਅੱਜ ਸਾਰੇ ਦਿਨ ਦੀ ਭੱਜ ਦੌੜ ਬਹੁਤ ਸੀ, ਭੱਜ ਦੌੜ ਬਹੁਤ ਸੀਗੀ, ਕਿਉਂਕਿ ਅੱਜ ਸੌਦਾ ਪੱਤਾ ਲੈ ਕੇ ਆਉਣਾ ਸੀ ਘਰ ਦਾ ਅਤੇ ਬੁਟੀਕ ਦੇ ਕੰਮ ਸੀਗੇ ਬਠਿੰਡੇ, ਕਿਉਂਕਿ ਹੁਣ ਡੇਢ ਹਫ਼ਤੇ ਤੋਂ ਕੰਮ ਹੋਏ ਨਹੀਂ ਸੀਗੇ ਅਤੇ ਉਹਦੇ ਕਰਕੇ ਜਿਹੜਾ ਫਿਰ ਅੱਜ ਸਾਡੀ ਪੂਰੀ ਰੇਸ ਲੱਗੀ ਸੀ। ਅਤੇ ਸ਼ਾਮ ਨੂੰ ਆ ਕੇ ਫਿਰ ਰੈਸਪੀ ਵਗੈਰਾ ਵੀ ਸ਼ੂਟ ਕਰਨੀ ਸੀ ਚੈਨਲ ਲਈ। ਕੀ ਹੋਇਆ?
ਸਰਾਣੇ ਨਹੀਂ ਕਿਤੇ।
ਅੱਛਾ, ਅਤੇ ਚਲੋ ਨਿਬੜ ਗਿਆ।
ਤੁਸੀਂ ਲੈ ਗਏ ਫਿਰ ਆਪਦੀ?
ਉੱਥੋਂ ਲੈ ਲਾ ਸਰਾਣਾ, ਉੱਥੇ ਅੰਦਰ ਇੰਨੇ ਤਾਂ ਪਏ ਸਰਾਣੇ।
ਨਹੀਂ ਹੈਗਾ ਸਰਾਣਾ ਤਾਂ ਹੋਵੇ, ਤੁਸੀਂ ਕੱਢ ਲਿਆ ਉੱਥੋਂ?
ਹਾਂ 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 ਅਤੇ ਨਿਬੜ ਗਿਆ ਕੰਮ ਅਤੇ ਹੁਣ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ ਅਤੇ ਕਰਦੇ ਹਾਂ ਰੈਸਟ।
ਚਲੋ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿੱਦਾਂ ਲੱਗਦੇ ਹਨਾ। ਅਤੇ ਬਸ ਬਾਏ ਬਾਏ ਜੀ, ਗੁੱਡ ਨਾਈਟ।